ਅੱਜ ਅਸੀਂ ਇਸ ਵੀਡੀਓ ਰਾਹੀਂ ਜਾਣਾਂਗੇ ਕਿ ਲੈਕਮੇ ਅਕੈਡਮੀ ਦੇ ਕੋਰਸਿਜ਼ ਦੀ ਫੀਸ ਅਤੇ ਡਿਊਰੇਸ਼ਨ ਕੀ ਹੈ। ਪਹਿਲੇ ਨੰਬਰ ਤੇ ਆਉਂਦਾ ਹੈ ਮੇਕਅਪ ਕੋਰਸ, ਜਿਸ ਦੀ ਫੀਸ ਇੱਕ ਲੱਖ ਸੱਠ ਹਜ਼ਾਰ ਰੁਪਏ ਅਤੇ ਡਿਊਰੇਸ਼ਨ ਇੱਕ ਤੋਂ ਦੋ ਮਹੀਨੇ ਦੀ ਹੈ। ਦੂਜਾ ਨੇਲ ਕੋਰਸ, ਜਿਸ ਦੀ ਫੀਸ ਪੰਜਾਹ ਹਜ਼ਾਰ ਰੁਪਏ ਅਤੇ ਡਿਊਰੇਸ਼ਨ ਦੋ ਮਹੀਨੇ ਦੀ ਹੈ। ਤੀਜਾ ਹੇਅਰ ਕੋਰਸ, ਜਿਸ ਦੀ ਫੀਸ ਇੱਕ ਲੱਖ ਸੱਠ ਹਜ਼ਾਰ ਰੁਪਏ ਅਤੇ ਡਿਊਰੇਸ਼ਨ ਦੋ ਮਹੀਨੇ ਦੀ ਹੈ। ਚੌਥਾ beautician course, skin course, cosmetology course, ਜਿਸ ਦੀ ਫੀਸ ਪੰਜ ਲੱਖ ਪੰਜਾਹ ਹਜ਼ਾਰ ਰੁਪਏ, ਡਿਊਰੇਸ਼ਨ ਇੱਕ ਸਾਲ ਦੀ ਹੈ। ਜੇ ਅਸੀਂ ਗੱਲ ਕਰੀਏ ਇੰਡੀਆ ਦੀਆਂ ਟੌਪ ਥ੍ਰੀ ਬਿਊਟੀ ਅਕੈਡਮੀਜ਼ ਦੀਆਂ, ਤਾਂ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ, ਜਿਸ ਨੂੰ ਹਾਈ ਟ੍ਰੇਨਿੰਗ ਗੁਣਵੱਤਾ ਤੇ ਸਿਖਲਾਈ, ਹੰਡਰਡ ਪਰਸੈਂਟ ਪਲੇਸਮੈਂਟ ਦੇਣ ਦੀ ਵਜ੍ਹਾ ਤੋਂ ਲਗਾਤਾਰ ਪੰਜ ਵਾਰ ਇੰਡੀਆ ਦੀ ਬੈਸਟ ਅਕੈਡਮੀ ਦੀ ਖਿਤਾਬ ਮਿਲ ਚੁੱਕੀ ਹੈ। ਅਤੇ ਦੂਜੇ ਨੰਬਰ ਤੇ ਆਉਂਦੀ ਹੈ V L C C institute. ਤੀਜੇ ਨੰਬਰ ਤੇ ਆਉਂਦੀ ਹੈ ਸ਼ਹਿਨਾਜ਼ ਹੁਸੈਨ ਬਿਊਟੀ ਅਕੈਡਮੀ। ਬਿਊਟੀ ਇੰਡਸਟਰੀ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ। ਧੰਨਵਾਦ।